ਕਿੱਥੋਂ ਫੰਡਿੰਗ ਹੋਈ ਹੈ, ਕਿੱਥੋਂ
ਕੰਮ ਕਰਕੇ ਆਏ ਹੋਏ ਇੱਥੇ।
ਤੁਸੀਂ ਉਹਦੀ ਕੰਪਲੇਂਟ ਵਾਪਸ ਲਓ, ਸਾਡੇ ਵੱਲੋਂ ਕੰਪਲੇਂਟ ਲਿਖੋ, ਲਿਖੋ ਯਾਰ ਕੰਪਲੇਂਟ ਸਾਡੇ ਲਿਖੋ, ਸਾਡੇ ਵੱਲੋਂ ਸਾਈਨ ਕਰਾ ਲਓ, ਜੋ ਲਿਖਣਾ ਲਿਖ ਲਓ। ਬੁਲਾ ਯਾਰ।
ਬੈਠੀ ਹੋ, ਬੈਠੋ ਭਾਈ।
ਇਹ ਗੱਲ ਬੈਕਵਰਡ ਨਹੀਂ ਹੋਣੀ।
Jai Shri Ram.
ਬੰਦੇ ਅੰਦਰ ਜਾਓਗੇ ਸ਼ਾਂਤੀ ਹੋਣੀ, ਉਦਾਂ ਨਹੀਂ ਹੋਣੀ।
ਭਾਈ, ਥੋੜਾ ਜਿਹਾ ਪਿੱਛੇ।
ਤੁਸੀਂ ਲਿਆ ਨਾ ਮੁੰਡਿਆਂ ਨੂੰ, ਉਹ ਤੁਹਾਡਾ ਤੁਹਾਡਾ ਐਸਐਚਓ ਆ ਮੈਨਾਂ ਮੰਨਿਆ ਮੁੰਡਾ ਤੁਹਾਡਾ ਐਸਐਚਓ ਗਿਆ ਨਾ।
ਲੈ ਕੇ ਗਿਆ।
ਬੈਠੋ ਯਾਰ ਸਾਰੇ ਨੇ ਆਪ ਬੰਦੇ ਹੋ ਗਏ ਸਾਰੇ ਆਪਣੇ ਨੰਨੇ ਭਾਜੀ ਧਰਨਾ ਲਾਓ ਤੋਂ ਬਾਹਰ ਬੈਠੇ। ਠੀਕ ਹੈ? ਨਹੀਂ ਉਹਨਾਂ ਚਾਰ ਬੰਦੇ ਆ ਕੇ ਦੋਨੋਂ ਮਾਰ ਦੇਣੇ ਯਾਰ। ਇਹ ਕੀ ਮਤਲਬ ਹੋਇਆ? ਇਹ ਕੀ ਮਤਲਬ ਹੈ?
ਤੋਂ ਸ਼ੁਰੂ ਹੋਏ ਹੋ ਨਾਰਾ ਤਕਬੀਰ, ਜੋ ਵੀ ਮਤਲਬ ਸਾਰੇ ਆਪਾਂ ਰਿਸਪੈਕਟ ਕਰਦੇ ਆ। ਜੇ ਉਹ ਗੱਲ ਹੋਈ ਹੁੰਦੀ, ਚੱਪਲਾਂ ਨਾਲ ਕੁੱਟੋ। ਜੇ ਉਹ ਤੋਂ ਨਾ ਉਹ ਪਟਾਕਾ ਐਸਐਸਸੀ ਵਾਲੇ ਉਹ ਨਾ ਹੁੰਦੇ, ਉਹ ਨਾ ਤੇ ਬੰਦਾ ਮਾਰ ਦੇਣਾ ਸੀਗਾ। ਇਹ ਤੇ ਮੌਬ ਲਿੰਚ। ਇੱਕ ਮਿੰਟ, ਤੁਹਾਰਾ ਦਾ ਦੇਖੋ, ਅਸੀਂ ਸਾਰੇ ਜ਼ਿੰਮੇਦਾਰ ਆ। ਇਹ ਸ਼ਹਿਰ ਸਾਡਾ, ਅਸੀਂ ਕੋਈ ਅਸ਼ਾਂਤੀ ਥੋੜੀ ਫੈਲਾਣੀ ਇੱਥੇ। ਲੇਕਿਨ ਇਹ ਗੱਲ ਵੀ ਹੈ ਨਾ, ਇਹਨਾਂ ਨੂੰ ਅੱਜ ਹਵਾ ਦਿੱਤੀ ਸ਼ਰਾਰਤੀ ਅਨਸਰਾਂ ਨੂੰ, ਕੱਲ ਨੂੰ ਕੋਈ ਵੱਡਾ ਕੰਮ ਕਰਨਗੇ। ਅੱਜ ਹੀ ਕਰਤਾ ਸੀ ਵੱਡਾ ਕੰਮ, ਛੋਟਾ ਕੰਮ ਥੋੜੀ ਹੈ।
ਜੀ, ਇਹ ਉੱਥੋਂ ਉੱਜੜ ਕੇ ਆਏ ਹੋਏ ਆ, ਉੱਥੋਂ ਉੱਜੜ ਕੇ ਇੱਥੇ ਆਏ ਆ।
ਬੈਗ ਚ। ਹਾਂਜੀ ਹਾਂਜੀ।
ਮੁਲਾਜ਼ਮ ਤੋਂ ਇਹਨੇ ਲਿਖ ਕੇ ਦੇ ਦਿੱਤਾ ਜੀ ਕਿ ਮੈਂ ਕੋਈ ਕਾਰਵਾਈ ਨਹੀਂ ਕਰਾਣੀ ਜਿਹੜਾ ਪੁਲਿਸ ਪ੍ਰਸ਼ਾਸਨ।
ਮੈਂ ਇੱਥੋਂ ਨਿਕਲ ਰਿਹਾ ਸੀਗਾ। ਤੁਹਾਡਾ ਨਾਮ ਕੀ ਹੈ ਸਰ? ਮੇਰਾ ਨਾਮ ਯੋਗੇਸ਼ ਹੈ ਤੇ ਕੋਟ ਬਖਸ਼ੇ ਮੁਹੱਲੇ ਰਹਿਣ ਵਾਲਾ ਮਿਲਾਪ ਚੌਂਕ।
ਇੱਕ ਮਿੰਟ ਭਾਈ, ਇੱਕ ਮਿੰਟ, ਲਾਈਵ ਹੈ, ਇੱਕ ਮਿੰਟ, ਲਾਈਵ ਹੈ ਪਲੀਜ਼।
ਇੱਕ ਮਿੰਟ, ਇੱਕ ਮਿੰਟ। ਹਾਂਜੀ ਸਰ, ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਯੋਗੇਸ਼ ਹੈ।
ਹਾਂਜੀ।
ਮੈਂ ਇੱਥੋਂ ਨਿਕਲ ਰਿਹਾ ਸੀਗਾ, ਇੱਥੇ ਨਾਰਾ ਲਾ ਰਹੇ ਸੀਗੇ, ਇਕੱਠ ਹੋਇਆ ਸੀਗਾ ਨਾਰਾ, ਅੱਲਾਹੂ ਅਕਬਰ, ਤਨ ਸੇ ਤਨ ਜੁਦਾ ਕਰ ਦੇਂਗੇ ਜੀ। ਦੋ ਚਾਰ ਭਾਈਵਾਲ ਜਿੱਦਾਂ ਮੇਰੇ ਵਰਗੇ ਸੀਗੇ, ਉਹਨਾਂ ਨੇ ਜੈ ਸ਼੍ਰੀ ਰਾਮ ਨਾਰਾ ਲਾਤਾ, ਮੈਂ ਵੀ ਲਗਾਤਾ ਜੀ। ਉਹਨੂੰ ਫੜਨ ਲਈ ਦੌੜੇ ਉਹਨਾਂ ਨੂੰ, ਉਹ ਨਿਕਲ ਗਏ, ਇਹਨਾਂ ਮੈਨੂੰ ਫੜ ਲਿਆ। ਕਹਿੰਦੇ ਜੀ ਅੱਲਾਹੂ ਅਕਬਰ ਬੋਲ, ਨਹੀਂ ਤਾਂ ਤੈਨੂੰ ਹੁਣੀ ਜਾਨ ਤੋਂ ਮਾਰਾਂਗੇ ਤੇ ਆਹ ਕਰ ਦਾਂਗੇ ਜੀ। ਮੈਂ ਫਿਰ ਜੈ ਸ਼੍ਰੀ ਰਾਮ ਦਾ ਨਾਰਾ ਲਾਤਾ ਜੀ।
ਜੋ ਆਂਦਾ ਉਹੀ ਬੋਲਣਾ।
ਜੋ ਕਹਿੰਦਾ ਜੀ, ਕਹਿੰਦਾ ਨਹੀਂ, ਅੱਲਾਹੂ ਅਕਬਰ ਬੋਲੋ ਜੀ। ਸਾਰੇ ਇਕੱਠੇ ਹੋ ਗਏ ਜੀ। ਇਹਨਾਂ ਚਾਬੀ ਵੀ ਲਾ ਲਈ, ਮਾਰਨ ਦੀ ਕੋਸ਼ਿਸ਼ ਕੀਤੀ। ਇੰਨੇ ਦੇ ਤੇ ਸਾਡੇ ਭਰਾ ਇਕੱਠੇ ਹੋ ਕੇ ਅੰਦਰ ਹੀ ਬਾਹਰੋਂ ਦੀ ਆ ਗਏ। ਪੁਲਿਸ ਪ੍ਰਸ਼ਾਸਨ ਉੱਥੇ ਖੜੀ ਸੀ, ਉਹਨਾਂ ਨੇ ਉਹਦੇ ਕਿ ਕੁਝ ਨਹੀਂ ਕਿਹਾ ਉਹਨਾਂ ਨੂੰ। ਉਹ ਇਕੱਠ ਹੋ ਕੇ ਕੀ ਕਰ ਰਹੇ, ਕੀ ਨਹੀਂ ਕਰ ਰਹੇ ਜੀ। ਬਾਅਦ ਚ ਜਦੋਂ ਗੱਲਬਾਤ ਵੱਧ ਗਈ, ਪੁਲਿਸ ਪ੍ਰਸ਼ਾਸਨ ਮੇਰੇ ਇੱਥੇ ਆ ਗਿਆ।
ਆ ਜੈਨ ਜੀ ਜਿਨ੍ਹਾਂ ਨੇ ਬਚਾਇਆ ਇਹਨੂੰ।
ਉਸ ਟਾਈਮ ਜਦੋਂ ਟਾਈਮ ਤੇ ਇੱਕ ਮਿੰਟ ਭਾਈ, ਇੱਕ ਮਿੰਟ, ਉਸ ਟਾਈਮ ਮਾਰਿਆ ਵੀ ਉਹਨਾਂ ਨੇ?
ਹਾਂ ਭਾਈ ਸਾਹਿਬ ਸੀਗੇ।
ਬਿਲਕੁਲ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਇਹ ਭਾਈ ਮਾਰ ਸਾਰੇ ਇਕੱਠੇ ਦੀ ਵੀਡੀਓ ਦੇਖ ਸਕਦੇ ਹੋ।
ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ ਸੀ ਮੌਕੇ ਤੇ?
ਬਿਲਕੁਲ ਗਿਆ ਸੀਗਾ ਜੀ।
ਤੁਸੀਂ ਲਿਖ ਕੇ ਦਿੱਤਾ ਕਿ ਅਸੀਂ ਕਾਰਵਾਈ ਨਹੀਂ ਕਰਾਂਗੇ?
ਕਾਰਵਾਈ
ਨਹੀਂ, ਨਹੀਂ, ਕੋਈ ਨਹੀਂ ਦਿੱਤਾ।
ਕੋਈ ਨਹੀਂ ਲਿਖ ਕੇ ਦਿੱਤਾ, ਪੁਲਿਸ ਝੂਠ ਬੋਲਦੀ ਪਈ ਹੈ। ਕੋਈ ਨਹੀਂ ਲਿਖ ਕੇ ਦਿੱਤਾ। ਪੰਜਾਬ ਦਾ ਮਾਹੌਲ ਨਹੀਂ ਖਰਾਬ ਹੋਣਾ ਭਾਜੀ ਅਸੀਂ।
ਇਦਾਂ ਦਾ ਦਿੱਲੀ ਵਾਲਾ ਮਾਹੌਲ, ਦਿੱਲੀ 'ਚ ਤਾਹਿਰ ਹੁਸੈਨ ਆਮ ਆਦਮੀ ਪਾਰਟੀ ਦਾ ਕੌਂਸਲਰ ਰਿਹਾ, ਪੂਜਾ ਸਿੰਘ ਉਹਨਾਂ ਦੀ ਨੇਤਾ ਰਹੀ, ਜਿਹਨੇ ਪੈਟਰੋਲ ਪੰਪ ਕਰਕੇ ਦੁਕਾਨਦਾਰਾਂ ਤੇ ਹਮਲਾ ਕੀਤਾ। ਅਸੀਂ ਇਹਨੂੰ ਨਾ ਦਿੱਲੀ ਬਣਨ ਦੇਣਾ, ਨਾ ਬੰਗਲਾਦੇਸ਼ ਬਣਨ ਦੇਣਾ। ਇਹ ਕੇਵਲ ਹਿੰਦੂ ਦਾ ਸਵਾਲ ਨਹੀਂ ਹੈ, ਇਹ ਪੰਜਾਬ ਦੀ ਅਮਨ ਸ਼ਾਂਤੀ ਦਾ ਸਵਾਲ ਹੈ ਔਰ ਨਾਕਾਮੀ ਹੈ ਉਹਨਾਂ ਅਧਿਕਾਰੀਆਂ ਪੁਲਿਸ ਦੀ, ਜਿਨ੍ਹਾਂ ਦੇ ਸਾਹਮਣੇ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਕੋਲ ਕੋਈ ਪਰਮਿਸ਼ਨ ਨਹੀਂ ਸੀ ਔਰ ਇੱਕ ਬੰਦੇ ਨੂੰ ਕੁੱਟਣ। ਜੈ ਸ਼੍ਰੀ ਰਾਮ ਇੱਕ ਵਾਰ ਨਹੀਂ, ਬਾਰ-ਬਾਰ ਕਹਾਂਗੇ ਔਰ ਕਹਿੰਦੇ ਰਵਾਂਗੇ। ਜਿਹੜਾ ਰੋਕਦਾ ਸੀ, ਉਹਨੂੰ ਦੁਬਾਰਾ ਕਹਿ ਰਹੇ ਹਾਂ, ਜੈ ਸ਼੍ਰੀ ਰਾਮ ਕਹਾਂਗੇ ਤਾਂ ਅਮਨ ਸ਼ਾਂਤੀ ਨਾਲ ਰਹਾਂਗੇ। ਜੇਕਰ ਅਸੀਂ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਛੇੜਾਂਗੇ ਤੇ ਚਾਹੇ ਉਹ ਕਸ਼ਮੀਰ ਹੋਵੇ, ਚਾਹੇ ਉਹ ਪੰਜਾਬ ਹੋਵੇ, ਚਾਹੇ ਉਹ ਯੂਪੀ ਹੋਵੇ, ਚਾਹੇ ਉਹ ਬੰਗਾਲ ਹੋਵੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਜਿਹੜਾ ਕੋਈ ਵੀ ਬੰਦਾ ਕਾਨੂੰਨ ਨੂੰ ਤੋੜੇਗਾ, ਉਹਨੂੰ ਡੰਡੇ ਦੀ ਭਾਸ਼ਾ ਸਮਝ। ਯੋਗੀ ਆਦਿੱਤਿਆਨਾਥ ਜੀ, ਅੱਜ ਇਹ ਮਾਹੌਲ ਤੋਂ ਲੱਗ ਰਿਹਾ ਕਿ ਇਹਨਾਂ ਨੂੰ ਯੋਗੀ ਜੀ, ਬਾਬਾ ਜੀ ਦੀ ਭਾਸ਼ਾ ਸਮਝ ਆਉਂਦੀ ਹੈ। ਨਾ ਇਹਨਾਂ ਕੋਲ ਗੁੰਡੇ ਫੜੇ ਜਾ ਰਹੇ। ਆਮ ਆਦਮੀ ਪਾਰਟੀ ਦੀ ਜਿਹੜੀਆਂ ਸੁਰੱਖਿਆ ਏਜੰਸੀਆਂ ਉਹ ਫੇਲ ਹੋ ਗਈਆਂ ਕਿ ਏਡਾ ਵੱਡਾ ਮਾਰਚ ਕਦੀ ਅੱਜ ਤੱਕ ਜਲੰਧਰ 'ਚ ਇਸ ਤਰੀਕੇ ਦੇ ਪੋਸਟਰਾਂ ਨਾਲ ਨਹੀਂ ਨਿਕਲਿਆ। ਅਸੀਂ ਹਿੰਦੂ ਮੰਦਿਰ 'ਚ ਜਾ ਕੇ ਜੈ ਸ਼੍ਰੀ ਰਾਮ ਕਰਦੇ ਆ, ਕ੍ਰਿਸਚਨ ਆਪਣੀ ਚਰਚ 'ਚ ਜਾ ਕੇ ਯਿਸੂ ਮਸੀਹ ਦਾ ਨਾਮ ਲੈਂਦਾ ਹੈ, ਮੁਸਲਮਾਨ ਆਪਣੀ ਮਸਜਿਦ 'ਚ ਜਾ ਕੇ ਨਾਮ ਲੈਂਦਾ ਹੈ, ਸਿੱਖ ਗੁਰਦੁਆਰੇ 'ਚ ਜਾਂਦਾ, ਕਦੀ ਦੰਗੇ ਨਹੀਂ ਹੋਏ। ਪਰ ਅੱਜ ਜਿਹੜੀ ਇਹ ਹਾਲਾਤ ਪਹਿਲੀ ਵਾਰੀ ਜੈ ਸ਼੍ਰੀ ਰਾਮ ਦਾ ਹੋਇਆ, ਇਹ ਅਸੀਂ ਨਹੀਂ ਬਣਨ ਦੇਣਾ ਔਰ ਕਦੀ ਵੀ ਬਰਦਾਸ਼ਤ ਨਹੀਂ ਕਰਨਾ। ਪੁਲਿਸ ਤੁਰੰਤ ਉਹਨਾਂ ਲੋਕਾਂ ਤੇ ਪਰਚਾ ਕਰੇ ਔਰ ਗ੍ਰਿਫਤਾਰ ਕਰੇ। ਜੇ ਇਹਨਾਂ ਨੂੰ ਬੇਨਾਮੇ ਬੰਦੇ ਆ ਤੇ ਜਿਹੜੇ ਉਸ ਹਜੂਮ ਨੂੰ ਲੀਡ ਕਰਕੇ ਲਿਆਏ, ਉਹਨਾਂ ਨੂੰ ਫੜ ਕੇ ਅੰਦਰ ਦੇਣ।
ਅਕਬਰ ਦੇ ਮਾਰਾਂਗੇ ਛਿੱਤਰ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅਸ਼ੋਕ ਜੀ, ਤੁਹਾਨੂੰ ਲੱਗਦਾ ਕਿ ਆਪਣੇ ਤੁਸੀਂ ਇੱਕ ਐਡਵੋਕੇਟ ਹੋ ਤੇ ਆਪਣੇ ਉਸ ਵੇਲੇ ਜਿਹੜਾ ਉਸੇ ਮਤਲਬ ਕਿ ਉਹ ਆਪਣਾ ਸ਼ਾਂਤੀਮਈ ਮਾਰਚ ਕੱਢ ਰਹੇ ਸੀਗੇ ਉਸ ਵੇਲੇ, ਮਤਲਬ ਕਿ
ਇਹ ਸ਼ਾਂਤੀਪੂਰਨ ਮਾਰਚ ਹੈ ਜੀ।
ਤੁਹਾਨੂੰ ਲੱਗਦਾ ਕਿ ਉਸ ਵੇਲੇ ਜਿਹੜਾ ਆਪਣੇ ਚਾਹੇ ਨਾਰਾ ਹਰ ਕਿਸੇ ਦਾ ਆਪਣਾ ਅਧਿਕਾਰ ਹੈ, ਕੋਈ ਵੀ ਨਾਰਾ ਕੋਈ ਵੀ ਲਾ ਸਕਦਾ, ਬਟ ਉਸ ਮਾਹੌਲ ਵਿੱਚ ਉਹ ਨਾਰਾ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਚੀਜ਼ ਨਹੀਂ ਹੋਣੀ ਚਾਹੀਦੀ?
ਦੇਖੋ, ਜਿਹੜਾ ਉਹ ਆਪਣਾ ਨਾਰਾ ਲਾ ਰਹੇ ਆ, ਲਾਣ ਉਹ ਆਪਣਾ ਪ੍ਰੋਟੈਸਟ। ਤੁਸੀਂ ਦੇਖੋ ਯੂਪੀ ਦੀ ਘਟਨਾ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਦੇਸ਼ ਵਿਰੋਧੀ, ਪੰਜਾਬ ਵਿਰੋਧੀ ਲੋਕ ਹੈ, ਉਹਨਾਂ ਨੂੰ ਪੰਜਾਬ ਦੀ ਸ਼ਾਂਤੀ ਜਿਹੜੀ ਆ ਉਹ ਰਾਸ ਨਹੀਂ ਆ ਰਹੀ ਔਰ ਇਸਾਂ ਦੇ ਕਮਿਊਨਲ ਵਾਇਲੈਂਸ ਕਰਾ ਕੇ, ਧਾਰਮਿਕ ਰੰਗਤ ਦੇ ਕੇ ਕੋਈ ਦੰਗੇ ਕਰਾਉਣਾ ਚਾਹੁੰਦੇ ਆ, ਉਹਨੂੰ ਜਿਹੜੇ ਪੰਜਾਬੀ ਕਦੀ ਸਵੀਕਾਰ ਨਹੀਂ ਕਰਨਗੇ। ਇਹ ਯੂਪੀ ਦਾ ਮਸਲਾ, ਆਈ ਲਵ ਮੁਹੰਮਦ, ਕੱਲ੍ਹ ਨੂੰ ਮੈਂ ਲਿਖ ਦੂੰਗਾ ਆਈ ਲਵ ਮਹਾਦੇਵ, ਮੇਰਾ ਨਾਲ ਦਾ ਲਿਖਾ ਆਈ ਲਵ ਰਾਮ। ਇਹ ਹਰਕਤ ਨਹੀਂ ਚੱਲਣ ਦੇਣੀ ਅਸੀਂ, ਇਹ ਗਲਤ ਗੱਲ ਹੈ, ਇਹਨਾਂ ਵਿਰੋਧ ਆ।
ਜੈ ਸ਼੍ਰੀ ਰਾਮ।